ਅ, ਸਾਰੇ ਵਾਰੇ ਵਾਰੀ ਸਪਸ਼ਟੀਕਰਨ ਦੇਣ ਜਾ ਰਹੇ ਆ, ਪਰ ਅਜੇ ਤੱਕ ਮੈਨੂੰ ਇਹ ਨਹੀਂ ਪਤਾ ਲੱਗਿਆ ਕਿ ਸਪਸ਼ਟੀਕਰਨ ਜਿਹੜਾ ਹੈ ਇਹ ਗੋਲ-ਮੋਲ ਜਿਹਾ ਦੇ ਰਹੇ ਆ। ਪਹਿਲਾਂ ਤੇ ਪਬਲਿਕਲੀ ਐਕਸੈਪਟ ਕਰਨ ਕਿ ਅਸੀਂ ਕਿਹੜੀਆਂ ਗਲਤੀਆਂ ਕੀਤੀਆਂ ਤੇ ਕਿਸ ਕਾਰਨ ਅੱਜ ਅਸੀਂ ਜਿਹੜਾ ਅਕਾਲ ਤਖਤ ਸਾਹਿਬ ਤੇ ਜਾ ਰਹੇ ਹਾਂ। ਅਕਾਲ ਤਖਤ ਸਾਹਿਬ ਨੇ ਜਿਸ ਤਰੀਕੇ ਦੇ ਨਾਲ ਅ, ਇੱਕ ਕਿਸਮ ਦਾ ਦੋਸ਼ੀ ਇਹਨਾਂ ਨੂੰ ਅ, ਅ, ਕਿਹਾ, ਤੇ ਜਿਹੜੇ ਦੋਸ਼ੀ ਅਜੇ ਤੱਕ ਤੇ ਆਪਣਾ ਦੋਸ਼ੀ ਨਹੀਂ ਮੰਨੇ। ਮੈਨੂੰ ਕਿਸੇ ਲੀਡਰ ਦੀ ਦਿਖਾ ਦਿਓ, ਇਨਕਲੂਡਿੰਗ ਸੁਖਬੀਰ ਸਿੰਘ ਬਾਦਲ, ਕਿ ਕਿੱਥੇ ਉਹਨਾਂ ਦੀ ਪਬਲਿਕਲੀ ਇੱਕ ਪ੍ਰੈਸ ਨੋਟ ਆਇਆ ਹੋਵੇ ਵੀ ਹਾਂ, ਅਸੀਂ ਸੌਦਾ ਸਾਧ ਨੂੰ ਮਾਫੀ ਵੀ ਦਵਾਈ ਆ, ਹਾਂ, ਅਸੀਂ ਸਾਡੇ ਕੋਲ ਬੱਜਰ ਗੁਨਾਹ ਹੋਇਆ। ਪਰ ਅਜੇ ਤਾਈਂ ਤੇ ਇਹ ਗੱਲ ਕਿਤੇ ਵੀ ਨਹੀਂ ਉਹਨਾਂ ਨੇ ਅ, ਮੰਨੀ। ਬਸ ਗੋਲਮੋਲ ਜਿਹੀ ਗੱਲ ਉੱਥੇ ਜਾ ਕਰਦੇ ਆ ਜੀ, ਅਸੀਂ ਆਪਣੀਆਂ ਭੁੱਲਾਂ ਬਖਸ਼ਾਉਣ ਆਏ ਆ। ਭੁੱਲਾਂ ਇਦਾਂ ਨਹੀਂ ਬਖਸ਼ਾਈਆਂ ਜਾਣੀਆਂ, ਅਲਟੀਮੇਟਲੀ ਬਿੱਲੀ ਥੱਲਿਓਂ ਬਾਹਰ ਆਉਣੀ ਆ। ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੇ ਪਹਿਲ ਕਦਮੀ ਕੀਤੀ ਆ। ਮੈਂ ਉਮੀਦ ਕਰਦਾ ਕਿ ਇਹ ਵੀ ਕਿਰਪਾ ਪ੍ਰਮਾਤਮਾ ਦੀ ਉਹਨਾਂ ਤੇ ਹੋਈ ਆ ਔਰ ਆਸ ਕਰਦਾ ਕਿ ਜਥੇਦਾਰ ਸਾਹਿਬ ਇਹ ਇਹ ਪਬਲਿਕਲੀ ਇਹ ਸਾਰਾ ਕੁਝ ਕਲੀਅਰ ਕਰਨਗੇ ਕਿ ਇਨਕਲੂਡਿੰਗ ਸੁਖਬੀਰ ਸਿੰਘ ਬਾਦਲ, ਸਾਰੇ ਅਕਾਲੀ ਦਲ ਦੇ ਜਿੰਨੇ ਵੀ ਉਸ ਸਮੇਂ ਦੇ ਵਜ਼ੀਰ ਸੀਗੇ, ਜਿਨ੍ਹਾਂ ਨੇ ਨਾਲ ਹੋ ਕੇ ਇਹ ਮਾਫੀ ਦਵਾਈ, ਜਿਨ੍ਹਾਂ ਨੇ ਸਾਰਾ ਕੁਝ ਇਹ ਬੱਜਰ ਗੁਨਾਹ ਕੀਤਾ। ਇਹ ਪਬਲਿਕਲੀ ਪਹਿਲਾਂ ਗੱਲ ਆਵੇ ਕਿ ਇਹ ਮਾਫੀ ਮੰਗਣ ਕਾਹਦੀ ਜਾ ਰਹੇ ਆ। ਅਜੇ ਤੱਕ ਤੇ ਤੁਹਾਨੂੰ ਤੇ ਸਾਨੂੰ ਕਿਸੇ ਨੂੰ ਪਤਾ ਹੀ ਨਹੀਂ ਕਿ ਇਹ ਮਾਫੀ ਕਾਹਦੀ ਮੰਨੀ ਮੰਗੀ ਜਾ ਰਹੀ ਹੈ। ਸਿਰਫ ਉੱਥੇ ਜਾ ਕੇ ਇਹ ਪਬਲਿਕਲੀ ਇਹ ਜਾ ਰਹੇ ਆ ਕਿ ਜੀ ਅਸੀਂ ਆਪਣੀ ਮਾਫੀ ਮੰਗਣ ਗਏ ਆ, ਪਰ ਕਾਹਦੀ ਮਾਫੀ ਮੰਗਣ ਗਏ ਉਹ ਅਜੇ ਤੱਕ ਤੇ ਪਬਲਿਕਲੀ ਸਾਨੂੰ ਵੀ ਨਹੀਂ ਪਤਾ ਲੱਗਿਆ।
ਲੱਗਦਾ ਨਹੀਂ ਵੀ ਮਾਫੀ ਜਿਹੜੀ ਹੈ ਪਹਿਲਾਂ ਲੋਕਾਂ ਕੋਲ ਮੰਗਣੀ ਚਾਹੀਦੀ ਹੈ, ਪਹਿਲਾਂ ਲੋਕਾਂ ਦੀ ਕਚਹਿਰੀ ਜਾਣਾ ਚਾਹੀਦਾ, ਉਸ ਤੋਂ ਬਾਅਦ ਜਾਣਾ?
ਮੈਂ ਮੈਂ ਇਹ ਗੱਲ ਕਹਿ ਰਿਹਾ ਕਿ ਚਾਹੇ ਉਹ ਲੋਕਾਂ ਦੀ ਕਚਹਿਰੀ 'ਚ ਜਾਣ, ਚਾਹੇ ਆਹ ਸਾਡੀ ਸਰਵਉੱਚ ਅ- ਅਦਾਲਤ ਜਦੋਂ ਅਕਾਲ ਤਖਤ ਸਾਹਿਬ ਜੀ ਦੇ ਅ, ਹੁਕਮ ਹੋ ਜੇ ਤੇ ਉੱਥੇ ਵੀ ਜਾਣਾ ਬਣਦਾ ਹੈ। ਪਰ ਪਬਲਿਕਲੀ ਤੁਸੀਂ ਉਹ ਚੀਜ਼ ਨੂੰ ਐਕਸੈਪਟ ਤੇ ਕਰੋ ਵੀ ਅਸੀਂ ਜਾ ਕਿਉਂ ਰਹੇ ਹਾਂ। ਪਰ ਅਜੇ ਤੱਕ ਪਬਲਿਕਲੀ ਕਿਸੇ ਵੀ ਲੀਡਰ ਨੇ ਇਸ, ਅ, ਉੱਪਰ ਤੋਂ ਲੈ ਕੇ ਨੀਚੇ ਤੱਕ ਇਹ ਕਿਸੇ ਨੇ ਗੱਲ ਐਕਸੈਪਟ ਨਹੀਂ ਕੀਤੀ ਕਿ ਅਸੀਂ ਕਿਉਂ ਜਾ ਰਹੇ ਹਾਂ। ਅਜੇ ਸਿਰਫ ਉਹ ਪਬਲਿਕਲੀ ਇੰਨਾ ਪਤਾ ਕਿ ਉੱਥੇ ਆਪਣੇ ਭੁੱਲ ਬਖਸ਼ਾਉਣ ਜਾ ਰਹੇ ਹਾਂ। ਭੁੱਲ ਕਿਹੜੀ ਕੀਤੀ ਹੈ, ਜਦੋਂ ਉਹ ਮੰਨਣਗੇ ਫਿਰ ਗੱਲ ਕਰਾਂਗੇ।
ਸੁੱਚਾ ਸਿੰਘ ਲੰਗਾਹ ਵੀ ਜਾ ਕੇ ਆਏ ਨੇ, ਕਹਿੰਦੇ ਕਿ ਜੋ ਹੁਕਮ ਆਏਗਾ ਇਹ ਮੰਨਾਂਗੇ।
ਸਾਰੇ ਲੀਡਰ ਜਾ ਕੇ ਆਏ ਨੇ। ਮੈਂ ਕਹਿੰਦਾ ਕਿ ਸੁਖਬੀਰ ਸਿੰਘ ਬਾਦਲ ਤੇ ਇੱਕਦਮ ਅਗਲੇ ਦਿਨ ਹੀ ਚਲੇ ਗਏ। ਜਿੰਨੀ ਸਪੀਡ 'ਚ ਉਹ ਗਏ, ਉਨੀ ਸਪੀਡ 'ਚ ਮੈਂ ਸਮਝਦਾ ਕਿ ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਬਹਿ ਕੇ ਪ੍ਰੈਸ ਕਾਨਫਰੰਸ ਕਰਕੇ ਮੰਨ ਲੈਣਾ ਚਾਹੀਦਾ ਕਿ ਆਹ ਗਲਤੀ ਕਰਕੇ ਅਸੀਂ ਚੱਲੇ ਆ। ਅਸੀਂ ਸੌਦਾ ਸਾਧ ਨੂੰ ਜ- ਅ, ਜਿਹੜਾ ਸਾਰਾ ਅ, ਸਵਾਂਗ ਰਚਾਇਆ, ਅਸੀਂ ਉਹਨੂੰ ਜੋ ਸਾਰਾ ਕੁਝ ਰਿਲੈਕਸੇਸ਼ਨ ਦਿੱਤੀਆਂ, ਉਹ ਮੰਨਣ ਤੇ ਫਿਰ ਸ- ਹੋ ਸਕਦਾ ਕਿਤੇ ਪ੍ਰਮਾਤਮਾ ਮਿਹਰ ਪਾਏ ਤੇ ਹੌਲੀ ਹੌਲੀ ਕਿਤੇ ਦਸਾਂ ਵੀਹਾਂ ਸਾਲਾਂ ਨੂੰ ਸੰਗਤ ਮਾਫ ਕਰ ਦੇ। ਪਰ ਐਡੀ ਜਲਦੀ ਜੇ ਕਹਿਣ ਐਡਾ ਵੱਡਾ ਗੁਨਾਹ ਕਰਕੇ ਤੇ ਅਸੀਂ ਗੋਲਮੋਲ ਕਰਕੇ ਬਾਹਰ ਨਿਕਲ ਜਾਂਗੇ, ਇਹ ਇਹ ਕਦੇ ਵੀ ਨਹੀਂ ਹੋਣਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।